ਸੋਟੇ ਦੇ ਕਿਹੜੇ ਕਿਹੜੇ ਗੁਣ ਨੇ? ਓਏ! ਸੁੱਕਾ ਮਿਰਚਾ ਘੋਟਣੇ ਕੋ, ਓਏ! ਵੈਰੀ ਦਲ ਰੋਕਣੇ ਕੋ, ਓਏ ਜੀ ਸੂਰਮੇ ਕੋ ਠੋਕਣੇ ਕੋ, ਓ ਸੋਟਾ ਹੀ ਵਰਦਾਨ ਹੈ। ਆਉਂਦਾ ਸੋਟਾ ਅੰਨ੍ਹਿਆਂ ਦੀ ਅੱਖ ਜੀ, ਓਏ ਸੋਟਾ ਨੰਗਿਆਂ ਦੀ ਲੱਤ ਜੀ, ਓ ਸੋਟਾ ਹੋਵੇ ਵਿੱਚ ਹੱਥ ਜੀ, ਓ ਸੁੰਦਰ ਸੁਜਾਨ ਹੈ। ਆਸਾਈ ਲੋਕਾਂ ਸੋਟਾ ਸੁੱਧ, ਸੱਟਾ ਵੱਜੇ ਨੱਸੇ ਬੁੱਧ, ਸੋਟਾ ਪਾਵੇ ਫਤਿਹ ਵਿੱਚ ਯੁੱਧ, ਉਹ ਸੋਟਾ ਬੜਾ ਬਲਵਾਨ ਹੈ। ਫੁੱਲ ਫਲ ਝਾੜਨੇ ਕੋ, ਹਾਂ ਜੀ, ਬਾਲਕ ਕੇ ਤਾੜਨੇ ਕੋ, ਉਹ ਤਸਕਰ ਕੇ ਮਾਰਨੇ ਕੋ, ਤਸਕਰ ਕਹਿੰਦੇ ਨੇ ਚੋਰ ਨੂੰ। ਉਹ ਫੁੱਲ ਫਲ ਝਾੜਨੇ ਕੋ, ਬਾਲਕ ਕੇ ਤਾੜਨੇ ਕੋ, ਤਸਕਰ ਕੇ ਮਾਰਨੇ ਕੋ, ਸੋਟਾ ਵੱਡਾ ਹੁਕਮਰਾਨ ਹੈ। ਉਹ ਦੱਸੋ ਕਾਹਦਾ ਝੰਡਾ, ਜਿਹਦੇ ਵਿੱਚ ਹੈ ਨਹੀਂ ਡੰਡਾ, ਡੰਡੇ ਨਾਲ ਹੀ ਝੂਲੇ ਝੰਡਾ। ਸੋਟਾ ਜਿੱਤ ਦਾ ਮੈਦਾਨ ਹੈ। ਜਿਹਦੇ ਹੱਥ ਵਿੱਚ ਸੋਟਾ, ਉਹਦੀ ਮੱਝ, ਉਹਦਾ ਹੀ ਝੋਟਾ, ਉਹਦਾ ਖਰਾ ਹੋ ਜਾਵੇ ਖੋਟਾ। ਆਉਂਦੇ ਸੋਟਾ ਵਿਗੜੇ ਦਾ ਪੀਰ ਤੇ ਕੁੱਬਾ ਹੋ ਜੇ ਸਰੀਰ, ਸੋਟਾ ਕੰਮ ਆਵੇ ਅਖੀਰ। ਬਜ਼ੁਰਗੋ, ਸੋਟਾ ਕੰਮ ਆਵੇ ਅਖੀਰ। ਸੋਟਾ ਪੁੱਤ ਦੇ ਸਮਾਨ ਹੈ, ਸੋਟਾ ਪੁੱਤ ਦੇ ਸਮਾਨ ਹੈ। ਬੋਲੇ ਸੋ ਨਿਹਾਲ।